ਨਹੀਂ ਬੱਕਰੇ ਨਹੀਂ ਦੇਖ ਕੇ ਪੈਸੇ
ਬੱਕਰਾ ਠੀਕ ਹੈ ਜੇ ਬੱਕਰੇ ਨੂੰ ਤਾਂ ਅਸੀਂ ਤੈਨੂੰ ਕੋਈ ਕੁਝ ਕਿਹਾ ਮਾੜਾ ਦਾ ਨਹੀਂ ਬੱਕਰੇ ਦਾ ਕੁਝ ਮਾੜਾ ਕਿਹਾ ਤੈਨੂੰ?
ਬੱਕਰੇ ਨਹੀਂ ਦੇਖ ਕੇ ਇਹ ਬੱਕਰੇ ਲੀਰ ਕੋਈ ਨਿੰਦਿਆ ਤਾਂ ਤੈਨੂੰ ਬੱਕਰਾ ਨਹੀਂ ਕਿਹਾ
ਤੈਨੂੰ ਬੱਕਰਾ ਨਿੰਦਿਆ ਤੂੰ ਤਾਂ ਕਹਿ ਯਾਰ।
ਵੀ ਇੰਨੇ
ਤੇਰੇ ਤੇ ਵਿਸ਼ਵਾਸ ਨਹੀਂ ਕੀਤਾ? ਤੇਰੇ ਤੇ ਵਿਸ਼ਵਾਸ ਕੀਤਾ ਕਿ ਨਹੀਂ ਕੀਤਾ? ਤੂੰ ਕਹਿੰਦਾ ਇੰਨੇ ਲੱਗਦਾ ਉਹ ਤੋਂ ਕਿਹਾ ਹਜ਼ਾਰ ਵੱਧ।
ਨਹੀਂ ਲੋਟ ਨਹੀਂ ਪੁੱਗਦਾ।
ਪੁੱਗਦਾ ਤੈਨੂੰ? ਪੁੱਗਦਾ?
ਨਹੀਂ ਪੁੱਗਦਾ।
ਐ ਕਿਵੇਂ ਨਹੀਂ ਪੁੱਗਦਾ? ਕੀ ਗੱਲ ਤੇਰੀ ਚੱਲੂ ਸਾ- ਸਾਡੇ ਨਹੀਂ ਚੱਲੂ?
ਐ ਕਰੋ ਜੀ ਆ ਫੜੋ ਨਾ।
ਮਾਰੀ ਜਾਂਦਾ ਬਕਵਾਸ।
ਐ ਲੱਪੜ ਮਾਰ ਲੈ ਥੋੜੀ ਦੌਕੇ ਮਾਰਦਾ ਮੈਂ ਡਰਾਉਣਾ ਇੱਕ ਕੱਦ ਤੁਹਾਡਾ
7000 ਦਾ ਵੀ 60000 ਦਾ ਵੀ ਆ। ਨਸਲ ਤੇ ਡਿਪੈਂਡ ਆ ਨਾ ਬੱਕਰੀ 7000 ਦੀ ਵੀ 60000 ਦੀ ਵੀ ਆ। ਨਸਲ ਤੇ ਡਿਪੈਂਡ ਆ। ਐਡਾ ਬੱਕਰਾ ਤੂੰ ਭੈਣਾ ਝੋਟੇ ਜਿਹੜਾ ਬੱਕਰਾ ਯਾਰ।
ਕੀ ਮੰਗਿਆ ਬਾਬਲੀ?
45 ਬਾਈ ਇਹਦਾ ਤਾਂ ਮੰਗਦੇ ਪਹਿਲਾਂ ਤਾਂ ਬਹੁਤ ਲੱਗੀ ਗਏ ਬਾਈ। ਹੁਣ ਤਾਂ ਇਹਦਾ 65000 ਰੁਪਇਆ ਮੰਗਦੇ ਆ, 65 ਤੋਂ ਆਪਾਂ ਥੱਲੇ ਹੀ ਦੇਵਾਂਗੇ ਯਾਨੀ ਕਿ।
65000 ਦਾ ਮੰਗਦੇ ਹੋ?
65000 ਮੰਗਦੇ ਆ, 65 ਤੋਂ ਥੱਲੇ ਹੀ ਦੇਵਾਂਗੇ।
ਠੀਕ ਹੈ ਲਾਇਆ ਕੀ ਹੈ ਬਾਈ ਇਹਨੇ? ਕੌਣ ਬਾਈ ਲੈਂਦਾ?
ਕੀ ਲੱਗ
ਬਾਈਆਂ ਦਾ ਬਾਈ ਯਾਰ ਤੈਨੂੰ ਕੀ ਦੱਸਾਂ ਕੱਚੀ ਕਰੀ ਜਾਂਦੇ ਆ ਹਜੇ ਤਾਂ। ਜਾਣੀ ਕਿ ਸਾਨੂੰ ਆਉਂਦਾ ਨੂੰ 37000 ਰੁਪਇਆ ਵੀ ਲੱਗਿਆ ਪਰ ਆਪਾਂ ਨਹੀਂ ਦੇਣਾ ਬੱਕਰਾ। ਦੇਣਾ ਨਹੀਂ। ਆਪਾਂ ਕਹਿੰਦੇ ਆ ਵੀ ਯਾਰ ਵਿਚਾਰੇ ਦੀ ਜਾਨ ਬਾਜ ਨਹੀਂ ਰਾਸਤਾ ਨੂੰ ਦੇਣਾ ਪਊ ਹੁਣ ਕੱਦ ਬੈਠ ਦੇਖ ਲੈ ਕਿੱਡਾ ਬੱਕਰਾ।
ਨਸਲ ਤੇ ਕਮਾਸਲ ਤੇ ਫਰਕ
ਕਰਦਾ ਕੁੱਤੇ ਦਾ
ਹਾਂ ਨਸਲ ਤੇ ਹੁਣ ਤੈਨੂੰ ਮੈਂ ਕਹੀ ਨਾ 7000 ਦੀ ਬੱਕਰੀ 60000 ਦੀ ਬੱਕਰੀ ਵੀ ਆ ਬਾਈ। ਬੱਕਰੀ ਬੱਕਰੀ 'ਚ ਫਰਕ ਆ ਹੈ।
ਉਹ ਤਾਂ ਹੁੰਦਾ ਫਰਕ ਲੈ ਫੜ। ਜਿਹੜੀ ਸਾਡੀ ਡਿਮਾਂਡ ਹੈ ਤੂੰ ਮੰਗੇ ਦਾ 65 ਤੂੰ ਮੰਗ 65 ਲੱਖ। ਕੋਈ ਟੈਨਸ਼ਨ ਨਹੀਂ ਉਹਦੀ। ਠੀਕ ਹੈ ਕਿ ਨਹੀਂ? ਲੈਣ ਵਾਲੇ ਨੇ ਆਪਦਾ ਮੁੱਲ ਲਾਉਣਾ। ਠੀਕ ਹੈ? ਰੁਪਿਆ 30000 ਦਾ ਮੰਗਦੇ ਆ ਜੀ ਤੇਰਾ ਹੈ ਧਿਆਨ ਤਾਂ ਆਪਦੀ ਉਧਰ ਹੋ ਕੇ ਰਾਇ ਕਰਕੇ ਰੁਪਈਏ ਲੈ ਲਓ ਤੇ ਕਰੋ ਰਾਇ।
ਹੋਰ ਕਿੱਥੇ ਹੋਊ?
ਕਿੱਥੇ ਹੋਊਗਾ?
ਪਹਿਲਾਂ ਕਿੰਨਾ ਲੱਗਿਆ ਬਬਲੀ ਕਹਿੰਦੇ?
ਪਹਿਲਾਂ ਤਾਂ
ਪਹਿਲਾਂ ਨੂੰ ਛੱਡੋ ਜੀ ਉਹ ਨਹੀਂ। ਇਹਨੂੰ ਤਾਂ 2 ਲੱਖ ਲੱਗ ਗਿਆ।
ਹੁਣ ਲੱਗਦਾ ਕੋਈ ਉਹੀ ਗੱਲ ਆ ਗਈ।
ਉਹ ਨਹੀਂ ਗੱਲ ਹੁੰਦੀ।
ਘਰੇ ਆ ਗਰੀਬ ਬੰਦਾ ਹੈ ਵੀ ਮੇਰੀ ਗੱਲ ਸੁਣ
ਬਾਈ ਮੈਂ ਨਾ
ਅੱਛਾ ਰੋਕ ਦਵਾਈ ਲੈਂਦਾ ਹੈ।
ਬੱਕਰੀਆਂ ਨਹੀਂ ਬੋਲੀਆਂ ਇਹਦੀਆਂ ਬੱਕਰਾ ਮਰ ਗਿਆ ਇਹ ਵੀ ਗਰੀਬ ਬੰਦਾ ਕਿੱਲਾ ਡੇਢ ਕਿੱਲੇ ਬਾਹਰ ਇਹਦੇ ਕੋਲੇ। ਇੱਕ ਇਹਦੀ ਹੁਣ ਬਹੂ ਕੋਲੇ ਜਾਪਾ ਹੋ ਗਿਆ 4-5 ਲੱਖ ਰੁਪਇਆ ਲੱਗ ਗਿਆ।
ਲੱਗ ਗਿਆ।
ਹੁਣ ਇਹਦੇ ਕੋਲ ਹੈ ਨਹੀਂ 6 ਮਹੀਨਿਆਂ ਦੀਆਂ ਬੱਕਰੀਆਂ ਉਵੇਂ ਖੜੀਆਂ।
ਮੇਰੀ ਗੱਲ ਸੁਣ ਇਹਦੇ ਕੋਲ ਡੇਢ ਕਿੱਲਾ ਤਾਂ ਹੈਗਾ ਸਾਡੇ ਕੋਲ ਕਿੱਲਾ ਅੱਧਾ ਵੀ ਨਹੀਂ।
ਉਹ ਤੂੰ ਇਹਦੇ ਨਾਲੋਂ ਮੂਹਰੇ ਆ।
ਤੂੰ ਮੂਹਰੇ ਆ।
ਤੂੰ ਇਹਦੇ ਨਾਲੋਂ ਮੂਹਰੇ ਆ।
ਮੂਹਰੇ ਆ।
ਤੂੰ ਇਹਦੇ ਨਾਲੋਂ ਮੂਹਰੇ ਆ।
ਦੂਜੀ ਗੱਲ ਮੈਂ ਤੈਨੂੰ ਇੱਕ ਗੱਲ ਦੱਸਣਾ ਪਤਾ ਕੀ ਗੱਲ ਆ? ਬੱਕਰੇ 'ਚ ਮੈਂ ਕਹਿਣ ਤੋਂ ਪਹਿਲਾਂ ਆਖਿਆ ਪਿੰਡਾਂ ਦੇ ਪਿੰਡ ਕੋਲੇ ਆ। ਨੁਕਸ ਹੋਇਆ ਆਪਦੇ ਪੈਸੇ ਚੱਕ ਕੇ ਲਈ ਮੰਜੇ ਤੇ ਰੱਖ ਦੀ ਤੇ ਗੱਡੀ ਦਾ ਕਿਰਾਇਆ ਮੈਂ ਦੇਊਂਗਾ। ਕੱਲਾ ਆ ਜੀ ਜੇ ਕੋਈ ਬੱਕਰੇ 'ਚ ਨੁਕਸ ਹੋਵੇ।
ਸਹੀ ਗੱਲ
ਬੱਕਰੇ ਦੇ ਜਣੀ ਕਿ ਉਹਦੇ ਦਾਣੇ ਵੱਧ ਖਾ ਗਏ ਸੀ ਮੇਲੇ ਤੇ ਲੈ ਕੇ ਗਏ ਸੀ। ਬਾਬੇ ਦੇ। ਮੈਂ ਆਏ ਕਿ ਉਹਦੇ ਦਾਣੇ ਵੱਧ ਖਾ ਗਿਆ ਉਹਦੇ ਦੇ ਟੀਕੇ ਲੱਗਿਆ ਬੱਕਰਾ ਥੋੜਾ ਫਿੱਕਾ ਪੈ ਗਿਆ ਟੀਕੇ ਨਾਲ। ਸਿੱਧੀ ਗੱਲ ਆ।
ਹੁਣ ਤਾਂ ਠੀਕ ਆ।
ਯਾਰ ਸਾਰਾ ਕੁਛ ਕੋਈ ਬੱਕਰਾ ਹੁਣ ਬੱਕਰੀਆਂ ਵਾਂਗੇ ਜੀ ਕਿਸੇ ਕੋਈ ਬੱਕਰੇ ਚੋਂ ਨੁਕਸ ਹੋਵੇ ਤਾਂ ਦੱਸੀ।
ਫਿਰ ਇਹਦੇ ਵਾਲੇ ਆਪਦੇ ਬੋਕ ਦਾ ਬੱਚਾ ਇਹ।
ਕੋਈ ਤੇ ਮਾੜਾ ਤਾਂ ਵੀ ਆਪਣੇ ਘਰੇ ਆ।
ਚੱਲ ਹੁਣ ਤੇਰਾ ਇਰਾਦਾ ਕੀ ਆ ਯਾਰ ਛੱਡ ਪਰਾਂ। ਅਰਸਾ ਤਾਂ ਕਰਾਂਗੇ ਘਰੇ ਆ ਆ ਲੈ ਫੜ। 32000 ਦਾ ਬੱਕਰਾ ਹੋ ਗਿਆ।
ਨਹੀਂ ਨਹੀਂ ਲਵੇ।
ਚੱਕ। ਹੈਂ?
ਲਵੇ
ਲਵੇ ਲਵੇ ਲਾ ਲੈ। ਲਵੇ ਲਾ ਲੈ।
ਲਾ ਲਵੇ।
ਨਹੀਂ ਲਵੇ ਲਾ ਲੈ ਫਿਰ।
ਇੱਧਰ ਜਾ ਗਿਆ ਮੈਂ 32000 ਮੈਂ ਲਿਆ ਦੇਣਾ ਬੋਕ
ਮੈਂ ਦੇਖੀ- ਮੈਂ ਕਹਿਣਾ ਵੀ ਬਹੁਤ ਕਰਦਾ ਬੱਕਰੇ ਦਾ ਬਹੁਤ
ਉਹ ਨੀ ਗੱਲ ਯਾਰ, ਬੱਕਰੇ ਦੇ- ਤੇਰੇ ਬੱਕਰੇ ਦੇ ਵਿੱਚ ਕੱਚ- ਕੋਈ ਕਮੀ ਨਹੀਂ ਹੈ।
ਕੋਈ ਕਮੀ ਨਹੀਂ, ਅਸੀਂ ਕਹਿੰਦੇ ਐਡਾ ਬੱਕਰਾ ਨਹੀਂ ਕੱਦ ਵਾਲਾ ਮਿਲਦਾ ਪਹਿਲੀ ਗੱਲ ਤਾਂ ਕਿਉਂ ਖਾਨ ਸਾਹਿਬ?
ਅਸੀਂ ਜਿੱਦਾਂ ਅਸੀਂ ਤੈਨੂੰ ਕਹਿੰਦੇ ਵੀ ਯਾਰ ਤੇਰੀ ਚਾਹ ਕਮੀ ਹੈ ਸਾਨੂੰ ਬੱਤੀ ਦਾ ਦੇ ਅਸੀਂ ਤੈਨੂੰ ਕਿਹਾ ਵਿੱਚ ਕਮੀ ਹੈ ਕੋਈ।
ਉਹ ਵੀ ਗਰੀਬ ਬੰਦਾ
ਕਮੀ ਤੇਰੇ ਚ ਹੈ ਇਹਦੇ ਚ ਨਹੀਂ ਹੈ। ਤੇਰੇ ਚ ਹੈ ਕਮੀ ਜਿਹੜਾ ਦੰਦਾ ਨਹੀਂ ਹੈ।
ਹੁਣੇ ਹੁਣ ਪਈ ਆ ਵਾਹ ਟਾਈਮ
ਆ ਜਿਹੜਾ 50000 ਦੁੱਗਣਾ ਕਹੀ ਜਾਂਦਾ ਨਾ ਡੇਢਾ ਕਹੀ ਜਾਂਦਾ ਕਮੀ ਤੇਰੇ ਚ ਹੈ ਪੁੱਤ।
ਨਹੀਂ ਟੇਢਾ ਹੁਣ ਇੱਥੇ ਨਾ ਵੀਡੀਓ 'ਚ ਗੱਲ ਵਿਗੜ ਗਈ। ਲੈ ਹੁਣ ਬੱਕਰਾ ਇੱਕ ਦੋ ਦਿਨਾਂ ਦੀ ਆ ਨਾ ਅਸੀਂ ਮੁੱਲ ਬਹੁਤ ਕਰਦੇ ਸੀ ਪਹਿਲਾਂ ਤਾਂ।
ਚਲੋ ਕੋਈ ਨਹੀਂ ਕਰੋ ਫਿਰ ਤਾਂ ਕੀ ਹੈ।
ਮੁੱਲ 90 95
ਜੇ ਮੈਂ ਹੁਣ ਤੂੰ ਕਹਿੰਦਾ ਵੀ ਹੁਣ ਇਹ ਠੀਕ ਹੈ ਨਿਗਾਹੇ ਤੇ ਦਾਣੇ ਵੱਧ ਖਾ ਗਿਆ ਥੋੜਾ ਢਿੱਲਾ ਹੋ ਗਿਆ ਫਿੱਕਾ ਹੋ ਗਿਆ। ਬਸ ਇਹ ਫਿੱਕਾ ਹੀ ਹੈ ਗੱਲਾਂ।
ਫਿੱਕੇ ਦੀ ਗੱਲ ਮੈਂ ਪਹਿਲਾਂ ਕਹੀ ਜਾਂਦਾ ਮੈਂ ਨੁਕਸ ਹੋਇਆ ਯਾਰ ਕੰਨ ਫੜ ਕੇ ਨਾ ਲੈ ਕੇ ਆਈਂ ਬੱਕਰੇ ਦੇ ਆਪਣੇ ਕੋਲੇ ਨੂੰ ਆਪੇ ਦਊਂਗਾ ਮੈਂ।
ਬਈ, ਜੇ ਕੋਈ ਇਹਨਾਂ ਨੂੰ ਨੁਕਸ ਲੱਗੂਗਾ ਮੋੜਾਂਗੇ। ਸੁਣ ਲਾ ਮੁੰਡਿਆ ਗੱਲ ਉਹਦੇ ਉਹ ਗੱਲ ਆ ਇੱਕ।
ਨੁਕਸ ਤਾਂ ਹੈ ਨਹੀਂ। ਕੋਈ ਗੱਲ ਕਰਦੀ ਆ ਬਈ।
ਜੇ- ਇਹ ਤੈਨੂੰ ਖਰੀਦਣ ਵਾਲੇ ਨੂੰ ਕਹਿੰਦਾ ਜੋ ਦੇਖਣਾ ਹੁਣ ਦੇਖ।
ਤੋਰ ਕੇ ਦੇਖ ਕਿਵੇਂ ਮਰਜ਼ੀ ਯਾਰ ਬਈ।
ਜੋ ਦੇਖਣਾ ਹੁਣ ਦੇਖ। ਤੋਰ ਕੇ ਦੇਖ ਭਜਾ ਕੇ ਦੇਖ। ਕੰਨ ਚੱਕ ਕੇ ਦੇਖ ਕਿਤੇ ਗੰਢ ਗੁੰਢ ਨਾ ਹੋਵੇ। ਇਧਰੋਂ ਦੇਖ। ਘਰੇ ਜਾ ਕੇ ਘਰੇ ਜਾ ਕੇ ਕਹੇ ਵੀ ਇਹ ਤੇ ਆਹ ਹੋ ਗਿਆ ਫੇਰ ਨਹੀਂ ਚੱਲਣੀ ਗੱਲ।
ਵੀ ਲੱਖੀ ਵਰਗਿਆਂ ਨੇ ਦਵਾਤਾ ਜਾਂ ਐ ਕਰਤਾ।
ਧੱਕਾ ਕੋਈ ਨਹੀਂ।
ਤੇ ਗੱਲ ਨਾ ਆਵੇ ਬਾਈ।
ਧੱਕਾ ਕੋਈ ਨਹੀਂ।
ਧੱਕਾ ਕੋਈ ਨਹੀਂ ਜੀ ਕਰਦਾ ਨਹੀਂ ਜੀ ਕਰਦਾ
ਸੌਦਾ ਪਿਆਰ ਦਾ। ਜਿਹੜੀ ਗੱਲ ਸੀ ਨੇ ਦੱਸਤੀ ਵੀ ਨਿਗਾਹੇ ਦਾਣੇ ਵੱਧ ਖਾ ਗਿਆ ਸੀ। ਉਹਦੇ ਨਾਲ ਥੋੜਾ ਢਿੱਲਾ ਹੋ ਗਿਆ ਚੱਲ ਥੋੜਾ ਟੀਕੇ ਟੂਕੇ ਲਵਾਏ ਲਿੱਸਾ ਹੋ ਗਿਆ ਹੁਣ ਤੰਦਰੁਸਤ ਹੈ।
ਹੁਣ ਖਵਾ ਕੇ ਦੇਖ ਕੁੱਤ ਮਾਰ ਗਈ ਬੱਕਰੀ ਤੇ ਛੱਡ ਕੇ ਦੇ ਲੋ ਦੋ ਬੱਕਰੀਆਂ
ਤੂੰ ਵੀ ਰੋਜ਼ ਵਿੱਚ ਹੀ ਰਹਿਣਾ ਇੱਥੇ ਬਬਲੀ ਆਪਾਂ ਕਿਹੜਾ ਕੋਈ ਪਾਸੇ
ਓਏ ਯਾਰ ਪਹਿਲੀ ਗੱਲ ਠੱਗੀ ਕਿਤੇ ਬਾਹਰ ਭੈਣਾ ਪਿੰਡਾਂ 'ਚ ਥੋੜੀ ਠੱਗੀ ਵੱਜਦੀ ਹੁੰਦੀ ਆ। ਕੱਲ ਨੂੰ ਫੇਰ ਮੂੰਹ ਮੱਥੇ ਨਹੀਂ ਲੱਗਣਾ ਸੀ। ਜੇ ਕੋਈ ਨੁਕਸ ਹੁੰਦਾ ਤੈਨੂੰ ਮੈਂ
ਛੱਡੋ ਯਾਰ ਗੱਲਾਂ ਨੁਕਸ ਵਾਲੀਆਂ ਸਾਰਾ ਕੁਝ ਸੈੱਟ ਆ ਤੁਸੀਂ ਸੌਦਾ ਕਰੋ। ਡਾਕਟਰ ਕਿੱਧਰ ਗਿਆ?
ਪਾ ਪਾ ਦਾ ਸੌਦਾ।
ਸੌਦਾ ਹੁਣ ਤਾਂ ਮੇਮਣੇ ਦਾ ਮੁੱਲ ਲਾਉਂਦੇ ਆ। ਉਹਨੇ ਕਿਤੇ ਤਾਂ ਮੈਂਬਰ ਮੇਮਣੇ ਵੇਚ ਦਿੰਦੇ ਆ। ਆਪਦਾ ਮੇਮਣਾ ਤੁਹਾਡਾ 35000 ਦਾ ਹੋਊਗਾ। ਬੱਕ- ਬੱਕਰਾ। ਹੜ ਜਾ ਗੱਲ ਤਾਂ ਕਰ ਲੈਂਦੇ ਯਾਰ। ਕਿਉਂ?
ਘੱਟ ਯਾਰ ਨਹੀਂ ਮੈਦਾਨ ਚ ਆ ਜਾ ਮੈਦਾਨ ਚ।
ਕੱਚੇ ਬੱਕਰੇ ਨਹੀਂ ਦੇਖ ਕੇ ਪੈਸੇ। ਨਹੀਂ ਬੱਕਰੇ ਨਹੀਂ ਦੇਖ ਕੇ ਪੈਸੇ।
ਬੱਕਰਾ ਠੀਕ ਹੈ ਜੇ ਬੱਕਰੇ ਨੂੰ ਤਾਂ ਅਸੀਂ ਤੈਨੂੰ ਕੋਈ ਕੁਝ ਕਿਹਾ ਮਾੜਾ ਇਹਦਾ?
ਬੱਕਰੇ ਨਹੀਂ ਦੇਖ ਕੇ।
ਨਹੀਂ ਬੱਕਰੇ ਦਾ ਕੁਝ ਮਾੜਾ ਕਿਹਾ ਤੈਨੂੰ?
ਇਹ ਬੱਕਰੇ ਕੋਈ ਨਿੰਦਿਆ ਤਾਂ ਤੈਨੂੰ ਬੱਕਰਾ ਨਹੀਂ
ਕਿਹਾ ਤੈਨੂੰ ਬੱਕਰਾ ਨਿੰਦਿਆ ਤੂੰ ਤਾਂ ਕਹਿ ਯਾਰ।
ਸਾਡੇ ਚਾਚੇ ਦੀ ਵੀ ਵੀਡੀਓ ਬਣਾਇਓ। ਇਹ ਪੁਰਾਣਾ ਪਾਲੀ ਆ।
ਹਾਂ ਹੁਣ ਦੱਸ।
ਪੁਰਾਣਾ ਪਾਲੀ ਆ ਇਹ।
ਕੀ ਕਹਿੰਦਾ ਇੱਧਰ ਆ ਮੇਰੇ ਕੋਲ? ਕੀ ਕਹਿੰਦਾ ਹੁਣ ਲਾ?
ਮੈਨੂੰ ਲੱਗਦਾ ਸਭ ਤੋਂ ਵੱਡਾ
ਓਏ ਪਾਸੇ ਨਹੀਂ ਜਾਣਾ। ਇੱਥੇ ਹੀ ਖੜ।
ਬਾਬਲੀ ਗੱਲ ਸੁਣ ਲੈ।
ਕਿੰਨੇ ਤੋਂ?
ਜਿੰਨੇ ਕੀਤਾ
ਮਾਂ ਬਿੱਲਿਆ।
ਕਿੰਨੇ ਤੋਂ ਕਿੰਨੇ ਤੋਂ ਕਿੰਨੇ ਤੋਂ? ਬਾਬਲੀ
ਆ ਜਾ ਫਿਰ ਤੂੰ ਵੀ ਤਾਂ ਕੰਨ 'ਚ ਹੀ ਸੁਣਾ ਦੇਣਾ ਤੈਨੂੰ। ਇਹਨੂੰ 40 ਤੋਂ ਅੰਦਰ ਆ ਕੇ ਦੱਸੇਂਗਾ ਤਾਂ ਮੈਂ ਤੇਰਾ ਬੱਕਰਾ ਵੇਚ ਦੂੰ।
40 ਤੋਂ ਅੰਦਰ।
ਬਸ ਬਸ ਫਿਰ ਇਹ- ਹੁਣ ਇੰਨੇ ਦਾ ਹੈ। ਨਾ ਇੰਨੇ ਦਾ ਹੁਣ ਤਾਂ। ਦੇਖ ਲੈ ਫਿਰ ਜੇ ਤੇਰਾ ਦੇਖ ਸੁਣ।
ਧੱਕਾ ਨਾ ਕਰ ਗਰੀਬ ਬੰਦਾ।
ਗਰੀਬ ਬੰਦਾ।
ਉਹ ਨਹੀਂ ਧੱਕਾ ਕਰਦਾ। ਲੈ ਤੂੰ ਐ ਕਰ ਬੱਕਰੀਆਂ ਨਹੀਂ ਉਹਦੀਆਂ ਭਰੀਆਂ। ਬੱਕਰਾ ਭਲਾ ਦੋ ਚੱਕ ਲੈ ਆਪਣੇ ਕੋਲ। ਜਾਂ ਦੂਜੇ ਚੱਕ ਲੈ ਇੱਕ ਲੋਹਾ।
ਬੱਕਰੇ ਤਾਂ ਸਾਡੇ ਵੀ ਖੜੇ ਆ। ਬੱਕਰੇ ਤਾਂ ਸਾਡੇ ਵੀ ਖੜੇ ਆ ਉਹ ਬੱਕਰੇ ਨੂੰ ਤਾਂ ਨਹੀਂ ਜਵਾਬ ਦਿੰਦੇ ਵੀ ਬੱਕਰਾ ਹੀ
ਲੈ ਫੜ।
ਰਵਾ ਦੀ ਜੁੱਤੀ ਮਾਰ ਤੇ ਹੋਰ ਕੀ ਗੱਲ
ਨਹੀਂ ਨਹੀਂ ਜਦ ਤੂੰ ਕਹਿੰਦਾ ਮੈਨੂੰ ਇੰਨੇ ਲੱਗਦੇ ਆ ਓਨੇ ਦਾ ਹੀ ਹੋ ਗਿਆ।
ਲੈ।
ਫਿਰ ਲੋਟ ਆ ਹੁਣ।
ਜਿੰਨੇ ਤੁਹਾਨੂੰ ਲੱਗਦਾ ਆਪਾਂ ਤੈਨੂੰ ਓਨੇ ਦਾ ਹੀ ਕਹਿੰਦਾ ਘੱਟ ਕਿਉਂ ਕਹੀਏ ਯਾਰ?
ਕੋਈ ਬੰਦਾ
36 ਲੱਗਦਾ ਤੈਨੂੰ
ਤੈਨੂੰ 36 ਲੱਗਦਾ 36 ਦਾ ਹੀ।
ਹੁਣ 3-4 ਲੱਖ ਰੁਪਇਆ ਦੀ ਬਹੂ ਤੇ ਲਾ ਕੇ ਹਟਿਆ ਹੁਣ ਉਹ ਜੇ ਗੁੰਜਾਇਸ਼ ਵਾਲਾ ਹੁੰਦਾ ਆਪਾਂ ਦਵਾ ਦਿੰਦੇ।
ਜੇ ਜਾਣ ਵਾਲਾ ਬੰਦਾ ਹੁੰਦਾ ਗੁੰਜਾਇਸ਼ ਆਹੀ ਵੀ ਚੁੱਕ ਐ
ਲੋਟਾ ਬਾਬਲੀ ਹੁਣ ਤਾਂ ਸਿਰਾ ਹੋ ਗਿਆ ਕੰਮ
ਹੈ ਨਹੀਂ ਉਹ ਵੀ
ਰਹਿ ਨਹੀਂ ਬਾਕੀ ਚਿੱਟੀ ਬੱਕਰੀ ਨਹੀਂ ਕਾਉ
ਓ ਬਬਲੀ
ਚੱਲ ਪਾ ਲਾ ਹੁਣ
ਪਾ
ਓ ਮੁੰਡਿਆ
ਨਹੀਂ
ਪਾ ਬਬਲੀ।
ਉਰੇ ਆ ਜਾ ਉਧਰ ਆ ਜਾ। ਹੁਣ ਕੀ ਰਹੇਗਾ ਤੂੰ ਕਹ ਮੈਨੂੰ ਆ ਲੱਗਦਾ ਪਤਾ ਨੂੰ ਉਹਨੇ ਕਹਿਤਾ।
ਨਹੀਂ ਨਹੀਂ ਫਿਰ ਮੈਂ ਤੈਨੂੰ ਦੱਸਿਆ ਮੈਂ ਕਿਹਾ ਵੀ ਇੰਨੇ ਮੈਂ ਆਪਾਂ ਦਿੱਤੇ ਨੀ ਦੇਣੇ ਨੀ।
ਚੱਕ ਹਜ਼ਾਰ ਵੱਧ ਓਏ।
ਨਹੀਂ।
ਉਹ ਚੱਲ ਲੋਟ ਆ ਯਾਰ ਹੁਣ
ਲੱਗੇ ਤੋਂ ਹਜ਼ਾਰ ਵੱਧ ਲੱਗੇ ਤੋਂ ਹਜ਼ਾਰ ਵੱਧ ਬਸ
ਚਲੋ
ਓਏ ਹੋਰ
ਬਸ ਲੈ ਜਾਓ।
ਲੈ ਜਾਓ
ਨਹੀਂ
ਲੱਗੇ ਤੋਂ ਹਜ਼ਾਰ ਵੱਧ ਆ।
ਹੋ ਗਿਆ ਬਾਈ।
ਮੰਨ ਨਹੀਂ ਉਹ ਨਹੀਂ ਮੰਨ।
ਲੱਗੇ ਤੋਂ ਹਜ਼ਾਰ ਵੱਧ।
ਮੈਂ ਤੈਨੂੰ ਝੂਠ ਮਾਰਦਾ ਮੈਂ ਕਹਿੰਦਾ ਯਾਰ ਇੰਨੇ ਲੱਗੇ ਮੈਂ ਤੈਨੂੰ ਗੱਪ ਮਾਰਨ ਦੇ ਆਪਾਂ ਨੂੰ ਲੋੜ ਹੀ ਨਹੀਂ ਮੈਂ ਕਿਹਾ ਵੀ ਇੰਨੇ ਵੀ ਲੱਗੇ ਨੇ
ਕਿਉਂ ਤੇਰੇ ਤੇਰੇ ਤੇ ਵਿਸ਼ਵਾਸ ਨਹੀਂ ਕੀਤਾ।
ਵਿਸ਼ਵਾਸ ਕੀਤਾ ਤੇਰੇ ਤੇ
ਤੇਰੇ ਤੇ ਵਿਸ਼ਵਾਸ ਕੀਤਾ ਕਿ ਨਹੀਂ ਕੀਤਾ?
ਨਹੀਂ ਮਾਰ
ਤੂੰ ਕਹਿੰਦਾ ਇੰਨੇ ਲੱਗਦਾ ਉਹ ਤੋਂ ਕਿਹਾ ਹਜ਼ਾਰ ਵੱਧ।
ਓ ਲੋਟ ਆ ਯਾਰ
ਨਹੀਂ ਲੋਟ ਆ।
ਪੁੱਗਦਾ ਤੈਨੂੰ?
ਓ ਠੀਕ ਆ ਯਾਰ
ਨਹੀਂ ਪਾਉਦਾ ਨਹੀਂ ਪਾਉਦਾ
ਪੁੱਗਦਾ? ਐ ਕਿ ਨਹੀਂ ਪੁੱਗਦਾ ਕੀ ਗੱਲ ਤੇਰੀ ਚੱਲੂ ਸਾ- ਸਾਡੇ ਨਹੀਂ ਚੱਲੂ?
ਐ ਕਰੋ ਜੀ ਆ ਫੜੋ ਆ 10 ਵੀ ਤੇ ਬੱਕਰਾ ਲੈ ਜਾਓ ਬੱਕਰੀਆਂ ਚ ਉਹਨੂੰ ਕਹਿੰਦੇ 6 ਮਹੀਨੇ ਰੱਖ ਲੈ ਬੱਕਰੀਆਂ ਚ
ਓਏ ਐ ਨਹੀਂ ਯਾਰ
ਨਹੀਂ ਐ ਵੀ ਨਹੀਂ ਕਰਨਾ।
ਜਾਂ ਬੱਕਰੀਆਂ ਭਰਾ ਲੈ ਲੈ ਉਹ
ਐ ਵੀ ਨਹੀਂ ਕਰਨਾ ਆ ਲੈ ਫੜ ਲੈ ਜਾ 38
ਬਾ ਬੱਕਰਾ ਹੋ ਗਿਆ ਯਾਰ, ਤੂੰ ਇਹ ਦੱਸ ਉਰੇ ਆ ਸਿਕੰਦਰਾ
ਉਹ ਨਹੀਂ ਦਿੱਤੀ ਯਾਰ
38000 ਦਾ ਬੱਕਰਾ ਹੋ ਗਿਆ ਯਾਰ
ਓਏ ਹੋ ਗਿਆ ਯਾਰ
ਦੋ ਘੱਟ 40 ਦਾ ਠੀਕ ਹੈ
ਬਸ ਹੋਰ
ਹੋਰ
ਦੋ ਘੱਟ 40 ਦਾ
ਹਾਂ ਦੋ ਘੱਟ 40 ਦਾ
ਨਹੀਂ ਯਾਰ
ਉਰੇ ਆ।
ਨਾ ਚੋਂ ਕੀ ਕੱਟੇਗਾ ਕੀ ਕੱਟੇਗਾ ਨਾ
ਓਏ
ਓਏ ਬਸ ਯਾਰ ਬੱਕਰਾ ਹੋ ਗਿਆ
ਨਾ ਚੋਂ ਖੱਟੇਗਾ ਕੀ ਖੱਟੇਗਾ ਕੀ ਨਾ ਚੋਂ
ਮੇਰੀ ਗੱਲ ਸੁਣ ਲਓ ਬੱਕਰਾ ਲੈ ਕੇ ਜਾਣਾ ਲੈ ਮੇਰੀ ਗੱਲ ਸੁਣ ਇੱਕ ਮਿੰਟ ਮਾਂ ਨਹੀਂ ਆ
ਤੂੰ ਐ ਪੁੱਛ ਲੈ ਕਿ ਪੈਸੇ ਕਿਤੇ ਦੇਏਗਾ ਕਾਹ ਚ ਲੋਟ ਆਇਆ ਉਹ ਬਸ ਲੋਟ ਆ
ਇੱਕ
ਇੱਕ ਮਿੰਟ
ਯਾਰ
ਮਿੰਟ ਇੱਕ ਮਿੰਟ ਇਹਨੂੰ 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 ਬੋਲਣ ਦੇ ਮਾੜਾ ਜਿਹਾ, ਬੋਲਣ ਦੇ ਬੋਲਣ ਦੇ ਬੋਲਣ ਦੇ।
ਖੜ ਜਾ ਜਗੀਰ ਮੇਰੀ ਗੱਲ ਤਾਂ ਹੁਣ ਬੱਕਰਾ 45000 ਤੋਂ ਘੱਟ ਨਹੀਂ ਦੇਣਾ ਫੜੋ
ਨਹੀਂ ਨਹੀਂ ਬਸ।
ਆ ਲੈ ਫੜ।
ਆ ਫੜ ਨਾ।
ਹਾਂ। ਮਾਰੀ ਜਾਂਦਾ ਬਕਵਾਸ।
ਲੈ ਲੱਪੜ ਮਾਰ ਲੈ ਥੋੜੀ ਦੌਕ ਕੇ ਮਾਰਦਾ ਮੈਂ ਡਰਾਉਣਾ ਇੱਕ ਕੱਦ ਛੋਟਾ ਇੱਕ ਨਹੀਂ ਡਰਾਉਂਦਾ ਯਾਰ ਪਿਆਰ ਨਾਲ ਹੂੰ
ਨਾ ਨਾ ਪੁੱਤ ਨਾ ਆਏ ਨਹੀਂ ਆਏ ਨਹੀਂ ਬਸ ਇੱਕ ਤੋਂ ਸੁਣ ਲੈ ਮੇਰੀ ਗੱਲ। ਹੁਣ ਇਸ ਤੋਂ ਬਾਅਦ ਕੋਈ ਪੰਜ ਪੈਸੇ ਨਹੀਂ ਪੈਣੇ ਰੁਪਿਆ ਹਜ਼ਾਰ ਛਡਾਉਣਾ 40 ਚੋਂ।
ਲੈ ਓ ਯਾਰ ਨਹੀਂ
ਬਸ ਲੈ ਜਾ ਯਾਰ ਤੂੰ ਲੈ ਜਾ ਇਹਨੂੰ ਬੋਲੀ ਜਾਣ ਦੇ
ਉਹ ਲੋਟਾ ਯਾਰ ਨਹੀਂ ਯਾਰ ਧੱਕਾ ਯਾਰ
ਤੇ ਗੱਲ ਸੁਣ ਲਓ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ।
ਗੱਲ ਸੁਣ ਲੈ।
10000 ਰੁਪਿਆ ਦੇਵਾਂਗੇ ਇਹਨੂੰ 2 ਮਹੀਨਿਆਂ ਨੂੰ ਠੀਕ ਹੈ ਦੂਜਾ ਤੈਨੂੰ ਇੱਕ ਅੱਧੇ ਦਿਨ ਚ ਰੁਪਈਏ ਦੇ ਦਾਂਗੇ।
ਹਾਂ ਉਹ ਦੱਸ ਦਿਓ। ਬਸ ਠੀਕ ਆ ਵੀਡੀਓ ਬਣ ਗਈ।
ਠੀਕ ਹੈ ਨਾ ਕੱਲ ਨੂੰ ਜਾਂ ਪਰਸੋਂ। 10000 ਰੁਪਿਆ ਦੇਵਾਂਗੇ।
ਦੋ ਮਹੀਨੇ ਠੀਕ ਦੋ ਮਹੀਨਾ 45 ਦਾ ਕਰੋ।
2 ਮਹੀਨਿਆਂ ਨੂੰ। ਠੀਕ ਹੈ ਵੀ? ਲੈ ਲੈ
ਲੈ
ਓਏ 15000 ਦੇ ਦਿਓ ਬਾਅਦ ਬਾਅਦ 15 ਦੀ ਦੇ ਨਾ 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 ਫਿਰ ਮੈਂ ਭੱਜਿਆ ਕਰਾਰ ਤੋਂ ਮੈਂ ਮੈਨੂੰ ਪੈਸੇ ਤਾਂ ਵਧਾ ਲਓ ਮਾੜੀ ਜਿਹੇ ਮਾੜੀ
ਸਾਲ ਨਾ ਮੈਂ 6 ਮਹੀਨੇ ਕਹਿੰਦਾ ਵੀ 6 ਮਹੀਨੇ ਨੂੰ ਦੇਵਾਂਗੇ ਨਾ ਮੈਂ ਕਹਿੰਦਾ 6 ਮਹੀਨੇ ਨੂੰ ਕਹਿੰਦਾ
ਨਹੀਂ ਨਹੀਂ ਨਹੀਂ
ਜਿਹੀ ਦਾ ਵਧਾ ਲਓ ਯਾਰ
ਬਸ ਬਸ ਬਸ
ਨਹੀਂ ਆਏ ਨਹੀਂ ਹੁੰਦਾ ਹੁੰਦਾ ਉਹ ਗਰੀਬ ਆਦਮੀ ਆ।
ਉਹ ਮੈਂ ਅੱਛਾ ਮੇਰੇ ਟਰਾਲੇ ਚੱਲਦੇ ਆ ਮੈਂ।
6 ਮਹੀਨੇ ਨੂੰ ਦੇਣੇ ਆ ਠੀਕ ਆ।